ਆਹ ਤੇ ਜੇ ਸੁਣੋ ਇਹ ਸਾਡਾ ਇਹ ਦੇਖੋ ਮੇਰੇ ਚਾਚਾ ਜੀ ਆ ਅਸੀਂ ਕਿਦਾਂ ਨੇ ਆਪਾਂ ਤਾਂ ਲੈਣ ਲੱਗ ਪਾ ਬੇਦਰ ਤੋਂ ਸਰ ਕਾ ਨੂੰ ਲੈਣ ਲੱਗ ਪਾ ਉਹਦੇ ਤੋਂ ਸਰ ਕਾਰ ਨੂੰ ਵੀ ਲੈਣ ਪਾ ਉਹ ਤੋਂ ਵਿਦੇਸ਼ੋਂ ਤਾਂ ਇਹਨਾਂ ਨੂੰ ਪਤਾ ਕੀਤਾ ਵੀ ਸਾਨੂੰ ਵੀ ਇਨਫੋਰਮੇਸ਼ਨ ਬਹੁਤ ਡੇਟ ਕੋਈ ਪਤਾ ਲੱਗਾ ਉਹਦੇ ਪਰ ਮੈਂ ਕਿਹਾ ਅਸੀਂ ਆਪਣੀ ਕਾਰ ਲਈ ਕਰਨਾ ਉਹ ਕਹਿੰਦਾ ਹਰ ਪੱਕਾ ਮਤ ਜਵਾਂਗੇ ਤੁਸੀਂ ਕੋਈ ਨਾ ਕੋਈ ਤਾਂ ਬੰਦ ਤੁਸੀਂ ਜੀ ਮਾ ਸਾਡੀ ਅਮੋਸ ਕਾਂਦੇ ਵਿੱਚ ਅਮਸਦੀ ਪਾਲੋ ਵਿਹਾਰ ਕਲੋਨੀ ਦੇ ਵਿੱਚ ਆਏ ਨੇ ਇਸ ਕਰਦਾ ਸਾਡਾ ਬਹੁਤ ਨੌਜਵਾਨ ਬਰੂ 29 ਸਾਲ ਦਾ ਤੇਜਪਾਲ ਸਿੰਘ ਜਿਹੜਾ ਉਹ ਰਸ਼ੀਆ ਗਿਆ ਸੀਗਾ ਜਨਵਰੀ ਦੇ ਵਿੱਚ ਉਹ ਰਸ਼ੀਆ ਜਾ ਕੇ ਉੱਥੇ ਫੌਜ ਦੇ ਵਿੱਚ ਭਰਤੀ ਹੋਇਆ ਤੇ ਉਹਦੀ ਉਹਦੇ ਵਿੱਚ ਕਿਉਂਕਿ ਬਹੁਤ ਭਰਤੀ ਕਰ ਰਿਹਾ ਜੁਕ੍ਰੇਨ ਦੇ ਨਾਲ ਜਿਹੜੀ ਜੰਗ ਲੱਗੀ ਅੱਗੇ ਵੀ ਸਾਡੇ ਕਈ ਬੁੱਢਿਆਂ ਦਾ ਇਹ ਹਾਸੇ ਵਾਪਰੇ ਉਹਦੀ ਬਾਰਡਰ ਦੇ ਉੱਤੇ ਜਿਹੜੀ ਉਹ ਡੈਥ ਹੋ ਗਈ ਹੈ ਉਹ ਮੈਂ ਜਦੋਂ ਸਾਨੂੰ ਪਤਾ ਲੱਗਾ ਜਦੋਂ ਪਰਿਵਾਰ ਦੇ ਨਾਲ ਉਸੇ ਲਈ ਹਿੱਸਾ ਬੰਦ ਕੀਤਾ ਪਹਿਲੇ 4 ਦਿਨ ਪਹਿਲਾਂ ਜਦੋਂ ਇਹਨਾਂ ਨੂੰ ਬਚਾਦਿਆਂ ਨੂੰ ਪਤਾ ਲੱਗਾ ਉਦੋਂ ਹੀ ਸਾਨੂੰ ਪਤਾ ਲੱਗਾ ਉਹ ਦਸੀਂ ਜਿਹੜਾ ਰਸ਼ੀਆ ਦੇ ਵਿੱਚ ਸਾਡੇ ਇੰਵੈਸਟਰ ਨੇ ਉਹਨਾਂ ਦੇ ਨਾਲ ਸਬੰਧਕ ਦੇ ਵਿੱਚ ਉਦਰ ਭਾਰਤੀ ਵਿਦੇਸ਼ ਮੰਤralੇ ਦੇ ਸਬੰਧਕ ਵਿੱਚ ਆ ਸਾਡੀ ਕੋਸ਼ਿਸ਼ ਹੈ ਕਿ ਸਭ ਤੋਂ ਪਹਿਲਾਂ ਉਹਦੀ ਲਾਸ਼ ਜਿਹੜੀ ਆ ਉਹ ਮਿਲ ਜਵੇ ਲਾਸ਼ ਆ ਜੇ ਤੇ ਉਹਦੇ ਪਰਿਵਾਰ ਵਾਲੇ ਮੈਂਬਰ ਜਿਹੜੇ ਉਹਦਾ ਮੂੰਹ ਦੇਖ ਸਕਣ ਉਹਦੇ ਲਈ ਅਸੀਂ ਪੈਦਵਾਈ ਕਰਦੇ ਆ ਉਹ ਤੋਂ ਦੂਜੀ ਕੋਸ਼ਿਸ਼ ਇਹ ਕਰਾਂਗੇ ਕਿਉਂਕਿ ਉਹ ਲੀਗਲੀ ਰਸ਼ੀਆ ਦੀ ਫੌਜ ਦੇ ਵਿੱਚ ਪਸਤੀ ਹੋਇਆ ਸੀਗਾ ਔਰ ਲਾਜ਼ਮੀ ਉਹਦੀ ਉੱਤੇ 14 ਵਗੈਰਾ ਹੋਈ ਹੋਊਗੀ ਔਰ ਸਾਡੀ ਕੋਸ਼ਿਸ਼ ਹੋਊਗੀ ਕਿ ਅਸੀਂ ਸਰਕਾਰ ਵੱਲੋਂ ਮਦਦ ਕਰਕੇ ਇਹਨਾਂ ਨੂੰ ਜਿਹੜਾ ਉਹਦਾ ਕਲੇਮ ਬਕਾਇਦਾ ਦਿਵਾ ਕੇ ਕਿਉਂਕਿ ਦੋ ਨਿਕ ਮੀ ਇਸ ਪਰਿਵਾਰ ਦਾ ਦਖਾਂਤ ਇਹ ਹੈ ਕਿ ਦੋ ਪੁੱਤ ਸੀਗੇ ਪਹਿਲਾਂ 19 ਦੇ ਵਿੱਚ ਇੱਕ ਦੀ ਡੈਥ ਹੋ ਗਈ ਹੁਣ ਘਰ ਦੇ ਵਿੱਚ ਕੋਈ ਕਮੋਂ ਵਾਲਾ ਨਹੀਂਗਾ ਸੋ ਮੈਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਭੇਜਿਆ ਸੀ ਕਿ ਪਰਿਵਾਰ ਦੀ ਮੱਤ ਕੀਤੀ ਜਾਵੇ ਸੋ ਮੈਂ ਇਸ ਗੱਲ ਤੇ ਆਇਆ ਸੀਗਾ ਕਿ ਆਪਾਂ ਇਹ ਨੂੰ ਦੱਸ ਸਕੀ ਹੈ ਕਿ ਪਿਛਲੇ 3 ਦਿਨ ਤੂੰ ਅਸੀਂ ਕਿੰਨੀ ਕਾਰਵਾਈ ਜਿਹੜੀ ਆ ਉਹ ਕੀਤੀ ਹੈ ਉਹ ਤਾਂ ਕੇ ਵੀ ਜਿੰਨੀ ਲੋੜ ਪਊਗੀ ਪਰਵਾਹ ਨਹੀਂ ਅਸੀਂ ਹੱਥ ਪੱਖੋਂ ਮਦਦ ਕਰਾਂਗੇ ਇਸ ਕਰਕੇ ਮੈਂ ਕਿਸੇ ਤਰ੍ਹਾਂ ਦੀ ਕੋਈ مالی ਮਦਦ ਵੀ ਸਰਕਾਰ ਵੱਲੋਂ ਦੀ ਨਹੀਂ ਉਹ ਅਸੀਂ ਪਹਿਲਾਂ ਕੀ ਹੁੰਦਾ ਕਿ مالی ਮਦਦ ਤਾਂ ਹੀ ਉਹਨਾਂ ਚਿੱਤ ਤੱਕ ਅਨੌਂਸ ਨਹੀਂ ਕਰ ਸਕਦੇ ਜਿੰਨਾ ਚਿੱਤ ਤੱਕ ਉੱਤੇ ਸਦੂ ਡਾਕੂਮੈਂਟ ਨਹੀਂ ਆ ਜਾਂਦੇ ਪਤਾ ਨਹੀਂ ਲੱਗ ਜੁੰਦਾ ਕਿ ਕੀ ਆ ਡਾਕੂਮੈਂਟਾਂ ਤੇ ਕੀ ਲਿਖਿਆ ਵੇ ਜੂਦ ਅਸੀਂ ਬਤ ਕਰਾਂਗੇ ਐਦੀ ਗੱਲ ਕੋਈ ਬਸ ਸਭ ਤੋਂ ਪਹਿਲਾਂ ਸਾਨੂੰ ਸਾਡੇ ਉਹਦੇ ਡਾਕੂਮੈਂਟ ਮਿਲ ਜਾਂਦੇ ਅਸੀਂ ਪਰਿਵਾਰ ਦੀ ਹਰ ਪੱਕੋ ਹੀ ਮਤ ਕਰਾਂਗੇ ਉਹਦੇ ਦੋ ਬੱਚੇ ਰਹਿ ਗਏ ਛੁੱਟ ਛੁੱਟ ਬੱਚੇ ਰਹਿ ਗਏ ਉਹ ਭੈਣ ਦੀ ਵਿਚਾਰੇ ਆਪ ਜਵਾਨ ਵਿਚਾਰੇ ਰਹਿ ਗਏ ਕਾਉਨ ਵਾਲਾ ਘਰ ਦੇ ਵਿੱਚ ਕੋਈ ਨਹੀਂਗਾ ਉਹ ਸਾਡੀ ਕੋਸ਼ਿਸ਼ ਹੋਊਗੀ ਸਰਕਾਰ ਦੀ ਕਿ ਪਰਿਵਾਰ ਦੀ ਹਰ ਪੱਕੋ ਜਿਹੜੀ ਉਹ ਮਤ ਕੀਤੀ ਤਾਂ ਠੀਕ ਸ਼ਾਬਾਸ਼ ਮਾਤ ਬੜੇ ਕਰੇ ਕਿ ਹਾਂ ਅਰਚਰਚ ਕੀ ਕਰਦਾ ਮੈਂ ਯਾਰ ਸੋ ਤਾਂ ਕੰਮ ਆ ਰਿਹਾ ਹੈ ਇਹ ਤਾਂ ਸ਼ੋਰਟ ਹੋ ਗਿਆ